ਅੱਜ ਖਨੌਰੀ ਬਾਰਡਰ ਤੇ ਦੁੱਧ ਆਇਆ ਹੈ ਅੰਮ੍ਰਿਤਸਰ ਤੋਂ 2.5 ਕੁਇੰਟਲ। ਹਾਂਜੀ ਪ੍ਰਧਾਨ ਜੀ।
ਸੋ ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ ਕਿਸਾਨ ਵੀਰੋ। ਲਗਾਤਾਰ ਜਿਹੜਾ 283ਵੇਂ ਦਿਨ ਸਾਡਾ ਜਿਹੜਾ ਮੋਰਚਾ ਚੱਲਿਆ ਗਿਆ। ਸੋ ਲਗਾਤਾਰ ਭਾਵੇਂ ਸਾਡੇ ਤੇ ਬਹੁਤ ਸਾਰਾ ਜਿਹੜਾ ਕਸ਼ਟ ਹੈ ਜਿਹੜਾ ਝੱਲਣਾ ਪਿਆ, ਬਹੁਤ ਕੁਛ ਹੰਢਾਇਆ ਹੈ, ਪਰ ਸਰਕਾਰ ਆਪਣੇ ਦੇਸ਼ ਦੇ ਕਿਸਾਨਾਂ ਨੂੰ ਉਹ ਭਾਸ਼ਾ ਦੇ ਨਾਲ ਨਿਵਾਜ ਰਹੀ ਹੈ, ਜਿਹੜੀ ਭਾਸ਼ਾ ਕਦੇ ਵੀ ਵਰਤਣ ਯੋਗ ਜਾਂ ਬਰਦਾਸ਼ਤ ਕਰਨ ਯੋਗ ਨਹੀਂ। ਪਰ ਸਾਡੇ ਹੌਸਲੇ ਅੰਦੋਲਨਕਾਰੀਆਂ ਦੇ ਬੁਲੰਦ ਹੈ। ਸੋ ਅੱਜ ਜਿਹੜੀ ਲਗਾਤਾਰ ਸਾਡੇ ਦੁੱਧ ਦੀ ਸੇਵਾ ਆ ਰਹੀ ਹੈ ਤੇ ਉਹ ਸੇਵਾ ਅੱਜ ਸਾਡੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਅੰਮ੍ਰਿਤਸਰ ਜ਼ਿਲ੍ਹੇ ਵੱਲੋਂ 2.5 ਕੁਇੰਟਲ ਦੀ ਜਿਹੜੀ ਸੇਵਾ ਉਹ ਅੱਜ ਭੇਜੀ ਜਾ ਰਹੀ ਹੈ। ਸੋ ਇਹ ਵੰਡਣ ਜਾ ਰਹੇ ਹਾਂ। ਇੱਥੇ ਦੱਸਣਯੋਗ ਹੈ ਕਿ ਅੱਜ ਅਸੀਂ ਜਿਹੜਾ ਸਾਡਾ ਮੰਚ ਸਜਣਾ ਹੈਗਾ 26 ਤਰੀਕ ਨੂੰ, ਬਹੁਤ ਜਿਹੜੇ ਸਾਡੇ ਸਹਿਣਸ਼ੀਲਤਾ ਰੱਖਣ ਵਾਲੇ ਆਗੂ ਨਿਧੜਕ ਔਰ ਲੜਾਕੂ ਚਾਹੁੰਦੇ ਨੇ ਕਿ ਮੈਂ ਕਿਸਾਨਾਂ ਲਈ, ਕਿਸਾਨਾਂ ਨੂੰ ਕੁਝ ਦੇ ਰਿਹਾ, ਕੁਝ ਲੈ ਕੇ ਸਰਕਾਰ ਤੋਂ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਬਹੁਤ ਵੱਡੀ ਜਿਹੜੀ ਕੁਰਬਾਨੀ ਦੇਣ ਜਾ ਰਿਹਾ ਹੈ। ਔਰ ਕਿਸਾਨ ਵੀਰੋ, ਇਹੋ ਜਿਹਾ ਆਗੂ ਨਾ ਅੱਜ ਤੱਕ ਆਇਆ, ਨਾ ਤੁਹਾਨੂੰ ਮਿਲਣਾ ਹੈ। ਪਰ ਜੇਕਰ ਸੱਚੀਓ ਇਹੋ ਜਿਹਾ ਸਾਡਾ ਜਿਹੜਾ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜਾ 26 ਤਰੀਕ ਨੂੰ ਮਰਨ ਵਰਤ ਤੇ ਬੈਠਣ ਜਾ ਰਿਹਾ ਹੈ, ਉਹਦੀ ਅਸੀਂ ਅੱਜ ਪੂਰੀ ਸਾਡੇ ਜਿਹੜਾ ਉੱਥੇ ਸਟੇਜ ਲੱਗਣੀ ਹੈ, ਮੰਚ ਸਜਣਾ ਹੈ, ਜਿਹੜਾ ਟੈਂਟ ਲੱਗਣਾ ਹੈ, ਜਿਹਦੀ ਸਾਫ਼ ਸਫਾਈ ਜਿਹੜੀ ਪੂਰੀ ਅਸੀਂ ਤਿਆਰੀ ਹੈ ਉਹ ਅੱਜ ਕਰ ਰਹੇ ਹਾਂਗੇ। ਸੋ ਇਹ ਜਿਹੜੀ ਸਾਡੇ ਖਨੌਰੀ ਬਾਰਡਰ ਦੀ ਕਮੇਟੀ ਹੈ, ਉਹਦੇ ਵੱਲੋਂ ਸਾਡੇ ਅੰਮ੍ਰਿਤਸਰ ਜਿੰਨਾ ਵੀਰਾਂ ਕੰਨੀਓਂ ਦੁੱਧ ਭੇਜਿਆ ਗਿਆ ਔਰ ਖਨੌਰੀ ਬਾਰਡਰ ਦੀ ਕਮੇਟੀ ਵੱਲੋਂ ਜੀ ਆਇਆਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।